ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਲੂਸ਼ਾਹੀ ਬਣਾਵਾਂਗੇ। ਆਹ ਕੌਲੀ ਮੈਦੇ ਦੀ ਹੈ, ਇਹ ਆਪਾਂ ਇਹਦੇ ਚ ਡੋਂਗੇ ਚ ਪਾ ਲਾਂਗੇ। ਤੇ ਅੱਧੀ ਕੌਲੀ ਘਿਓ ਦੀ ਹੈ, ਆਪਾਂ ਗਰਮ ਕਰਕੇ ਰੱਖ ਲਿਆ, ਇਹ ਇਹ ਵਿੱਚ ਪਾਵਾਂਗੇ। ਹੁਣ ਇਹਨੂੰ ਆਪਾਂ ਰਲਾ ਲਾਂਗੇ ਹੱਥ ਨਾਲ ਚੰਗੀ ਤਰ੍ਹਾਂ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਆਪਾਂ ਦੋ ਚਮਚੇ ਦਹੀਂ ਦੇ ਪਾਵਾਂਗੇ। ਇਹਨੂੰ ਵੀ ਰਲਾ ਲਾਂਗੇ ਆਪਾਂ ਸਵਾਰ ਕੇ। ਹੁਣ ਥੋੜਾ ਜਿਹਾ ਬੇਕਿੰਗ ਸੋਡਾ, ਤੀਜਾ ਹਿੱਸਾ ਚਮਚੇ ਦਾ, ਤੇ ਚੁਟਕੀ ਕੁ ਨੂਣ ਹੈ, ਇਹ ਪਾਵਾਂਗੇ। ਲਓ, ਆਪਾਂ ਲੱਡੂ ਦਾ ਰੰਗ ਘੋਲ ਕੇ ਰੱਖ ਲਿਆ ਤੇ ਹੁਣ ਆਪਾਂ ਇਹ ਪਾਵਾਂਗੇ ਰੰਗ। ਇਹ ਨਾਲ ਰੰਗ ਸੋਹਣਾ ਬਣ ਜਾਊਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਾਂਗੇ। ਹੁਣ ਪਾਣੀ ਪਾਵਾਂਗੇ ਤੇ ਕਰੜਾ ਕਰੜਾ ਰੱਖਾਂਗੇ, ਢਿੱਲਾ ਨਹੀਂ ਕਰਦੇ। ਲਓ, ਆਟਾ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ, ਵਧੀਆ ਬਣ ਗਿਆ। ਤੇ ਹੁਣ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਢੱਕ ਕੇ ਰੱਖ ਦਿਆਂਗੇ ਤੇ ਫਿਰ ਹੋਰ ਨਰਮ ਹੋ ਜਾਊਗਾ।
ਲਓ, ਦਸ ਪੰਦਰਾਂ ਮਿੰਟ ਹੋ ਗਏ ਆਟਾ ਪਏ ਨੂੰ ਤੇ ਹੁਣ ਆਪਾਂ ਬਣਾਵਾਂਗੇ ਬਾਲੂਸ਼ਾਹੀ। ਇਹਨੂੰ ਬਣਾ ਕੇ ਆਪਾਂ ਇਸ ਤਰ੍ਹਾਂ ਕਰ ਦਿਆਂਗੇ, ਵਿੱਚ ਮੋਰੀ ਕਰ ਦਿਆਂਗੇ। ਇਸ ਤਰ੍ਹਾਂ ਕਰ ਦਿਆਂਗੇ। ਸਾਰੀਆਂ ਆਪਾਂ ਇਸੇ ਤਰ੍ਹਾਂ ਬਣਾ ਲਾਂਗੇ। ਲਓ, ਆਪਾਂ ਬਾਲੂਸ਼ਾਹੀਆਂ ਸਾਰੀਆਂ ਬਣਾ ਲਈਆਂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਈਂਡ ਪਾਵਾਂਗੇ। ਜੋ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਬਾਲੂਸ਼ਾਹੀਆਂ ਤਲਾਂਗੇ। ਰਿਫਾਈਂਡ ਥੋੜਾ ਥੋੜਾ ਗਰਮ ਹੋ ਗਿਆ। ਆਪਾਂ ਬਾਹਲਾ ਗਰਮ ਨਹੀਂ ਕਰਦੇ, ਘੱਟ ਗਰਮ 'ਚ ਹੀ ਬਣਾਵਾਂਗੇ। ਹੁਣ ਪਾਵਾਂਗੇ ਆਪਾਂ। ਆਪਾਂ ਇੰਨੀ ਇੰਨੀ ਕਰਕੇ ਪਾਵਾਂਗੇ। ਆਪਣੀਆਂ ਬਾਲੂਸ਼ਾਹੀਆਂ ਫੁੱਲਣ ਲੱਗ ਪਈਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਾੜ ਕੇ ਆਪਾਂ ਕੱਢ ਲਾਂਗੇ।
ਲਓ, ਬਾਲੂਸ਼ਾਹੀਆਂ ਰੜ ਗਈਆਂ ਤੇ ਆਪਾਂ ਬਾਹਰ ਕੱਢਾਂਗੇ ਹੁਣ। ਰਿਫਾਈਂਡ ਸਾਰਾ ਨਿਚੋੜ ਦਿਆਂਗੇ। ਬਾਕੀ ਰਹਿੰਦੀਆਂ ਆਪਾਂ ਹੁਣ ਬਣਾ ਲਾਂਗੇ। ਹੁਣ ਆਪਾਂ ਸਾਰੀਆਂ ਹੀ ਪਾ ਦਿਆਂਗੇ। ਅੱਗੇ ਜਿੰਨੀਆਂ ਹੀ ਇੱਕ ਵੱਧ ਹੈ। ਅੱਜ ਵੀ ਆਪਾਂ ਅੰਦਰਲੇ ਚੁੱਲ੍ਹੇ ਤੇ ਬਣਾਈਆਂ, ਬਣਾਉਣੇ ਆ ਤੇ ਬਾਹਰਲਾ ਹਜੇ ਢਕਿਆ ਹੀ ਪਿਆ ਹੈਗਾ, ਛੇੜਿਆ ਨਹੀਂ। ਬੱਦਲ ਹੋਈ ਜਾਂਦੇ, ਫਿਰ ਢੱਕਣ ਦਾ ਬਹੁਤ ਉਹਦਾ ਵੱਡਾ ਕੰਮ ਹੋ ਜਾਂਦਾ ਹੈ। ਬੱਦਲ ਹੋ ਜਾਂਦੇ ਰੋਜ਼, ਮੀਂਹ ਤਾਂ ਨਹੀਂ ਆਇਆ, ਬੱਦਲ ਰੋਜ਼ ਹੋ ਜੇ ਦਿਖਾ ਦਿੰਦਾ ਹੈ। ਲਓ, ਬਾਲੂਸ਼ਾਹੀਆਂ ਆਪਣੀਆਂ ਸਾਰੀਆਂ ਰੜ ਗਈਆਂ ਤੇ ਹੁਣ ਆਪਾਂ ਚਾਸਨੀ ਬਣਾਵਾਂਗੇ ਇਹ ਬਾਹਰ ਕੱਢ ਕੇ। ਕੌਲੀ ਖੰਡ ਦੀ ਹੈ ਤੇ ਦੋ ਆਪਾਂ ਅੱਧਾ ਪਾਣੀ ਪਾਵਾਂਗੇ। ਲਓ, ਆਪਣੀ ਖੰਡ ਖੁਰਦੀ ਜਾਂਦੀ ਹੈ ਤੇ ਚਾਸਨੀ ਬਣਨੀ ਸ਼ੁਰੂ ਹੁੰਦੀ ਜਾਂਦੀ ਹੈ। ਇੱਕ ਤਾਰ ਬਣਾਵਾਂਗੇ ਚਾਸਨੀ ਆਪਾਂ। ਇਹ ਚ ਆਪਾਂ ਤੋੜ ਕੇ ਦੋ ਇਲਾਇਚੀਆਂ ਪਾਵਾਂਗੇ। ਲਓ, ਚਾਸਨੀ ਆਪਣੀ ਇੱਕ ਤਾਰ ਬਣ ਗਈ ਏ ਤੇ ਹੁਣ ਆਪਾਂ ਲਾਵਾਂਗੇ ਤੇ ਗਰਮ ਗਰਮ ਚ ਆਪਾਂ ਬਾਲੂਸ਼ਾਹੀਆਂ ਪਾ ਦਿਆਂਗੇ ਵਿੱਚ।
ਇਹਨੂੰ ਆਪਾਂ ਚੰਗੀ ਤਰ੍ਹਾਂ ਐ ਲਵੇੜ ਕੇ ਵਿੱਚ ਦਸ ਪੰਦਰਾਂ ਮਿੰਟ ਰੱਖ ਦਿਆਂਗੇ ਤੇ ਫਿਰ ਦਸ ਪੰਦਰਾਂ ਮਿੰਟਾਂ ਨੂੰ ਦੇਖਾਂਗੇ, ਚਾਸਨੀ ਵਿੱਚ ਰਚ ਜੂਗੀ। ਲਓ, ਖੰਡ ਵੀ ਰਚ ਗਈ ਹੈ, ਸੁੱਕ ਗਈ ਹੈ ਖੰਡ, ਤੇ ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ ਇਹਨਾਂ ਨੂੰ। ਬਹੁਤ ਵਧੀਆ ਖੰਡ ਚੜ ਗਈ ਉੱਤੇ। ਵੀਹ ਪੱਚੀ ਮਿੰਟ ਹੋ ਗਏ ਖੰਡ 'ਚ ਪਈਆਂ ਨੂੰ। ਇੱਕ ਟੁੱਟ ਗਈ ਹੈ, ਕੱਢਣ ਲੱਗਿਆ ਖੁਰਚਣਾ ਵੱਜ ਗਿਆ। ਦੇਖੋ ਕਿੱਡੀਆਂ ਵਧੀਆ ਬਣੀਆਂ ਬਾਲੂਸ਼ਾਹੀ, ਕਿੱਡੀ ਸੋ ਵਧੀਆ, ਬਹੁਤ ਵਧੀਆ ਬਣੀਆਂ, ਬਾਜ਼ਾਰ ਵਰਗੀਆਂ ਬਣੀਆਂ ਜਮਾਂ, ਬਹੁਤ ਵਧੀਆ ਬਣੀਆਂ। ਤੁਹਾਨੂੰ ਆ ਜਿਹੜੀ ਟੁੱਟੀ ਹੈ ਤੋੜ ਕੇ ਦਿਖਾਵਾਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ, ਰੰਗ ਵੀ ਬਹੁਤ ਸੋਹਣਾ ਹੈਗਾ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।